ਵੇਖੋ, ਡੱਲੇਵਾਲ ਸਾਹਿਬ ਦਾ ਤਾਂ ਮੈਂ ਸਿਹਤ ਦਾ ਪਤਾ ਕਰਨ ਵਾਸਤੇ ਹੀ ਆਇਆ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਇਆ ਕਿ ਸਿਹਤ ਇਹਨਾਂ ਨੂੰ ਬਖਸ਼ੇ। ਤੇ ਜਿਸ ਸੰਘਰਸ਼ ਦੇ ਵਿੱਚ ਇਹ ਡੱਲੇਵਾਲ ਸਾਹਿਬ ਦਾ ਆਪਣਾ ਸੰਘਰਸ਼ ਨਹੀਂ, ਇਹ ਹਿੰਦੁਸਤਾਨ ਦੀ ਕਿਸਾਨੀ ਦੇ ਪਿੱਛੇ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ ਨਰਿੰਦਰ ਮੋਦੀ ਨੂੰ ਕਿ ਮੇਰੀ ਸਿਹਤ ਦਾ ਫਿਕਰ ਘੱਟ ਕਰੋ, ਕਿਸਾਨਾਂ ਦੀਆਂ ਡਿਮਾਂਡਸ ਦਾ ਕਰੋ। ਇਹੀ ਮੈਂ ਉਹਨਾਂ ਨੂੰ ਯਕੀਨ ਦਿਵਾਉਣ ਵਾਸਤੇ ਆਇਆ ਕਿ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਾਰੀ ਲੀਡਰਸ਼ਿਪ ਤੁਹਾਡੇ ਨਾਲ, ਪਹਿਲੇ ਵੀ ਸਟਰਗਲ 'ਚ ਨਾਲ ਸੀ, ਅੱਜ ਵੀ ਅਸੀਂ ਨਾਲ ਹਾਂ। ਤੇ ਕੱਲ੍ਹ ਦਾ ਕਿਉਂਕਿ ਮੇਰਾ ਪ੍ਰੋਗਰਾਮ ਆ ਚੁੱਕਿਆ ਸੀ, ਮੈਨੂੰ ਜਾਪਦਾ ਇਸੇ ਤੋਂ ਹੀ ਪ੍ਰਾਈਮ ਮਿਨਿਸਟਰ ਦਾ ਵੀ ਇੱਕ ਰਿਪਰੈਜ਼ੈਂਟੇਟਿਵ ਆਇਆ ਤੇ ਡੀਜੀਪੀ ਵੀ ਇੱਥੇ ਪਹੁੰਚੇ ਨੇ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਹੁਣ ਟਾਈਮ ਵੇਸਟ ਨਾ ਕਰੋ, ਕਿਸਾਨਾਂ ਦੀਆਂ ਮੰਗਾਂ ਸਾਰੇ ਸਰਕਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣੂ ਹੈ। ਡੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ, ਇਹਦੇ ਡਿਲੇ ਨਾ ਕੀਤਾ ਜਾਏ। ਇਮੀਡੀਏਟਲੀ ਮੈਂ ਸਮਝਦਾ ਕਿ ਅੱਜ ਸ਼ਾਮ ਨੂੰ ਪ੍ਰਾਈਮ ਮਿਨਿਸਟਰ ਨੂੰ ਦੱਸ ਕੇ ਪਾਰਲੀਮੈਂਟ ਚੱਲ ਰਹੀ, ਉੱਥੇ ਸਟੇਟਮੈਂਟ ਦਵਾਉਣ ਕਿ ਸਾਰੀਆਂ ਸ਼ਰਤਾਂ ਮੈਂ ਕਬੂਲ ਕਰਨਾ ਤੇ ਸਾਰੇ ਲੋਕ ਜਿਹੜੇ ਨੇ ਪੰਜਾਬ ਦੇ, ਭਾਵੇਂ ਸਾਡਾ ਕਿਸਾਨ ਹੈ, ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਸਾਡਾ ਵਪਾਰੀ ਹੈ, ਖੁਸ਼ੀ ਦੇ ਨਾਲ ਪੰਜਾਬ ਦੇ ਬਾਰਡਰ ਖੋਲੇ ਤੇ ਪੰਜਾਬ ਦੇ ਕਿਸਾਨੀ ਵੀ ਇਹ ਇਸ ਗੱਲ ਦੀ ਖੁਸ਼ੀ ਮਨਾਏ ਕਿ ਸੈਂਟਰ ਦੀ ਸਰਕਾਰ ਨੇ ਸਾਡੀ ਕੋਈ ਗੱਲ ਰੱਖੀ ਹੈ, ਸਾਡੀ ਕੋਈ ਗੱਲ ਮੰਨੀ ਹੈ। ਅਖੀਰ ਹਰ ਸਿਟੀਜ਼ਨ ਨੂੰ ਜਮਹੂਰੀ ਹੱਕ ਹੈ ਸੈਂਟਰ ਦੀ ਸਰਕਾਰ ਨਾਲ ਆਪਣੀ ਗੱਲ ਰੱਖਣ ਦਾ। ਤੇ ਦੂਜੀ ਗੱਲ ਹੈ, ਜੋ ਸ਼ੰਭੂ ਦੇ ਬਾਰਡਰ ਤੇ ਕਰ ਰਹੇ ਨੇ ਉਹਦੀ ਮੈਂ ਕੜੀ ਆਲੋਚਨਾ ਕਰਨਾ ਚਾਹੁੰਦਾ। ਇੱਕ ਇੰਡੀਪੈਂਡੈਂਟ ਦੇਸ਼ ਦੇ ਵਿੱਚ ਇਸ ਕਿਸਮ ਦੇ ਹਾਲਾਤ ਕਿ ਇੱਕ ਇੰਡੀਪੈਂਡੈਂਟ ਇੱਕ ਸੌ ਇੱਕ ਆਦਮੀ, ਜਿੱਥੇ ਵੀਹ ਲੱਖ ਆਦਮੀ ਹਰ ਰੋਜ਼ ਦਿੱਲੀ ਸ਼ਹਿਰ ਚ ਆਉਂਦਾ ਤੇ ਜਾਂਦਾ, ਉੱਥੇ ਇੱਕ ਸੌ ਇੱਕ ਆਦਮੀ ਆਪਣੀ ਗੱਲ ਵੀ ਦਿੱਲੀ ਦੀ ਸਰਕਾਰ ਸਾਹਮਣੇ ਰੱਖ ਸਕਦਾ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ?
ਬਾਜਵਾ ਸਾਹਿਬ, ਵੀਹ ਦਿਨ ਬਾਅਦ ਮੂਵਮੈਂਟ ਹੋ ਰਹੀ ਆ ਸਾਰੀ, ਵੀਹ ਦਿਨਾਂ ਬਾਅਦ ਹੀ ਪ੍ਰਸ਼ਾਸਨ ਆਇਆ, ਵੀਹ ਦਿਨਾਂ ਬਾਅਦ ਹੀ ਰਾਜਨੇਤਾ ਤੁਸੀਂ ਆ ਰਹੇ ਹੋ।
ਆਪਾਂ ਨੂੰ ਇਸ ਗੱਲ 'ਚ ਮੈਂ ਸਮਝਣਾ ਠੀਕ ਹੈ, ਹਰ ਚੀਜ਼ ਨੂੰ ਟਾਈਮ ਲੱਗਦਾ, ਹਰ ਚੀਜ਼ ਨੂੰ ਵਕਤ ਲੱਗਦਾ।
ਕੈਮਰਾ ਫੇਸ ਕਰਿਓ।
ਕੋਈ ਵੀ ਮੂਵਮੈਂਟ ਜਿਹੜੀ ਹੈ ਪਹਿਲੇ ਦਿਨੋਂ ਰਿਜ਼ਲਟ ਨਹੀਂ ਲੈ ਕੇ ਆਉਂਦੀ। It takes time, it takes months, it takes years, it has taken days. ਤੋ ਇਸ ਗੱਲ ਕਾਰਨ ਉਹ ਵੀ ਸੰਘਰਸ਼ ਸਾਲ ਤੋਂ ਬਾਅਦ ਹੀ ਮੋਦੀ ਸਾਹਿਬ ਨੇ ਵਾਪਸ ਲਿਆ ਸੀ। ਇਹ ਵੀ ਸੰਘਰਸ਼ ਵੱਡਾ ਸੰਘਰਸ਼ ਹੈ। ਇਹ ਤਾਂ ਜਦੋਂ ਹੁਣ ਸੀਰੀਅਸਨੈਸ ਨਜ਼ਰ ਆਈ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਕ੍ਰਿਟੀਕਲ ਹੋ ਗਈ ਹੈ, ਹੁਣ ਇਹ ਆ ਕੇ ਬੌੜੇ ਨੇ। ਅਸੀਂ ਕਿਹਾ ਹੁਣ ਵੀ ਬੌੜੇ ਹੋ, ਬਟ ਆਪਣੀ ਗੱਲ ਜਿਹੜੀ ਹੈ ਕਿਸਾਨਾਂ ਦੀ ਉਹ ਮੰਗ ਮੰਨੋ ਜਿਹੜੀ ਤੁਸੀਂ ਤਿੰਨ ਸਾਲ ਪਹਿਲੇ ਜਦੋਂ ਇਹ ਕਾਨੂੰਨ ਵਾਪਸ ਲਏ ਨੇ। ਇਹ ਸਾਰੀਆਂ ਗੱਲਾਂ ਇਹਨਾਂ ਦੇ ਆਲਰੇਡੀ ਸੈਂਟਰਲ ਸਰਕਾਰ ਦੇ ਨੋਟਿਸ 'ਚ ਨੇ। ਇਹਨਾਂ ਨੇ ਯੈਸ ਕੀਤੀ ਸੀ ਅਸੀਂ ਮੰਨਾਂਗੇ, ਬਟ ਪੈਂਡਿੰਗ ਪਈਆਂ ਨੇ, ਉਹ ਸਾਰੀਆਂ ਮੰਨਣ ਤੇ ਸਾਰੇ ਲੋਕ ਆਪਣੇ ਘਰਾਂ ਨੂੰ ਜਾਣ।
ਡੱਲੇਵਾਲ ਸਾਹਿਬ ਨਾਲ ਕੋਈ ਗੱਲਬਾਤ ਹੋਈ ਅੱਜ, ਕੁਝ ਕਿਹਾ ਉਹਨਾਂ ਨੇ?
ਨਹੀਂ, ਵੇਖੋ, ਮੈਂ ਤੇ ਇੰਨਾ ਵਿਸ਼ਵਾਸ ਦਿਵਾਉਣ ਹੀ ਆਇਆ ਸੀ। ਸਿਹਤ ਉਹਨਾਂ ਦੀ ਬਹੁਤ ਜ਼ਿਆਦਾ ਕਮਜ਼ੋਰ ਸੀ, ਉਹ ਤੇ ਬਸ ਸਿਰ ਹੀ ਹਿਲਾ ਰਹੇ ਸੀ, ਨਥਿੰਗ ਮੋਰ ਦੈਨ that. ਤੇ ਉਹਨਾਂ ਦਾ ਬਲੱਡ ਪ੍ਰੈਸ਼ਰ ਵਾਸ ਸਮਝੋ ਫਲਕਚੁਏਸ਼ਨ ਸੀ, ਕੁਝ ਲੋ ਬਲੱਡ ਪ੍ਰੈਸ਼ਰ ਚੱਲ ਰਿਹਾ ਸੀ। ਡਾਕਟਰ ਨੇ ਵੀ ਮੈਨੂੰ ਰਾਏ ਦਿੱਤੀ ਸੀ ਕਿ ਜ਼ਿਆਦਾ ਇਹਨਾਂ ਨਾਲ ਗੁਫ਼ਤਗੂ ਚ ਨਾ ਪਿਓ।
ਗੱਲਬਾਤ ਹੋਈ।
ਵਨ ਵੇ ਗੁਫ਼ਤਗੂ ਹੀ ਸੀ, ਉਹ ਸਿਰ ਹਿਲਾ ਰਹੇ ਸੀ, ਮੈਂ ਆਪਣੀ ਗੱਲ ਰੱਖ ਰਿਹਾ ਸੀ। ਠੀਕ ਹੈ।
ਧੰਨਵਾਦ।